ਜੀ ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਪਿੰਡ ਲਾੜੀਆਂ, ਜੋ ਕਿ ਡਿਸਟ੍ਰਿਕਟ ਫਿਰੋਜ਼ਪੁਰ 'ਚ ਪੈਂਦਾ ਹੈ। ਤਹਿਸੀਲ ਜੋ ਕਿ ਇਹਨੂੰ ਗੁਰੂ ਹਰਸਹਾਏ ਲੱਗਦੀ ਆ। ਆਪਾਂ ਤੁਹਾਡੇ ਦੋਸਤ Dr.Balwant Kamboj ਜੀ। ਇੱਥੇ ਆਪਾਂ ਮੱਝ ਦੇ ਮੋਹਰਾ ਨਸਲ ਮੱਝ ਦੇ, ਜੋ ਕਿ ਮੱਝ ਕੋਈ ਏਡੀ ਖਾਸ ਹੈ ਨਹੀਂ ਗੀ, ਇਹ ਮੱਝ ਦੇ ਮੋਹਰਾ ਨਸਲ ਦੇ ਇਹਦੇ ਆਪਾਂ ਜੋ ਕਿ ਪੋਰਸ ਦਾ ਸੀਮਨ ਲਗਾਇਆ ਸੀਗਾ, ਪੋਰਸ ਬੁੱਲ ਜੋ ਕਿ ਅਰਮਾਨਾ ਡੇਅਰੀ ਫਾਰਮ ਦਾ, ਉਹਦੇ 'ਚ ਇੱਕ ਬੱਚਾ ਆਇਆ ਨੀਲੀ ਰਾਵੀ ਦਾ। ਇਹ ਪੋਰਸ ਬੁੱਲ ਦਾ ਜੋ ਕਿ ਰਿਜਲਟ ਆ, ਇਹ ਤੁਹਾਨੂੰ ਦਿਖਾ ਰਹੇ ਹਾਂ, ਜੋ ਕਿ ਬੱਚਾ ਬਿਲਕੁਲ ਪਿਓਰ ਆਇਆ ਨੀਲੀ ਰਾਵੀ ਦਾ ਹੈਗਾ, ਜੋ ਕਿ ਮੇਲ ਆ। ਇਹ ਬਾਈ ਨੂੰ ਕਾਫੀ ਸ਼ੌਂਕ ਆ, ਬਾਈ ਨੇ ਇਹਦੇ ਪੈਸੇ ਲਿਆ ਕੇ ਘੁੰਗਰੀਆਂ ਵਗੈਰਾ ਇਹਦੇ ਪੈਰਾਂ 'ਚ ਪਾ ਛੱਡੀਆਂ। ਕਹਿੰਦਾ ਜੋ ਕਿ ਆਪਾਂ ਮੱਝ ਬਹੁਤ ਘੱਟ ਚੋਈਦੀ ਹੈ, ਜ਼ਿਆਦਾ ਦੁੱਧ ਕੱਟੇ ਨੂੰ ਪਵਾਈਦਾ। ਤੇ ਬਾਈ ਤੋਂ ਆਪਾਂ ਨਾਂ ਵਗੈਰਾ ਪੁੱਛਦੇ ਹਾਂ। ਹਾਂਜੀ, ਪਹਿਲਾਂ ਤੁਸੀਂ ਆਪਣਾ ਨਾਂ ਦੱਸੋ ਜੀ।
ਗੁਰਪ੍ਰੀਤ ਸਿੰਘ ਜੀ।
ਥੋੜਾ ਉੱਚੀ ਬੋਲੋ।
ਗੁਰਪ੍ਰੀਤ ਸਿੰਘ ਜੀ।
ਹਾਂਜੀ ਗੁਰਪ੍ਰੀਤ ਸਿੰਘ ਜੀ, ਇਹ ਕਿਹੜਾ ਟੀਕਾ ਭਰਾਇਆ ਸੀਗਾ ਆਪਾਂ?
ਪੋਰਸ ਦਾ ਟੀਕਾ ਭਰਿਆ ਸੀਗਾ ਡਾਕਟਰ ਸਾਹਿਬ ਨੇ ਜੀ।
ਪੋਰਸ ਦਾ?
ਹਾਂਜੀ, ਹਾਂਜੀ।
ਕਿਹਨੇ ਭਰਿਆ ਸੀ ਟੀਕਾ?
ਇਹ ਡਾਕਟਰ ਸਾਹਿਬ ਨੇ ਭਰਿਆ ਸੀਗਾ, ਬਲਵੰਤ ਸਾਹਿਬ ਨੇ।
ਅੱਛਾ, ਬਲਵੰਤ। ਠੀਕ ਆ ਜੀ। ਇਹ ਬਾਈ ਜੀ ਆਪਾਂ ਪੋਰਸ ਦਾ ਜੋ ਕਿ ਸੀਮਨ ਲਾਇਆ ਹੈ, ਇਹ ਬਿਲਕੁਲ ਬਾਰਡਰ ਪੱਟੀ ਦੇ ਉੱਤੇ ਵਸਿਆ ਹੋਇਆ ਪਿੰਡ, ਪਿੰਡ ਲਾੜੀਆਂ, ਜੋ ਕਿ ਤਹਿਸੀਲ ਇਹਨੂੰ ਗੁਰੂ ਹਰਸਹਾਏ ਲੱਗਦੀ ਆ। ਆਪਣੇ ਕੋਲ ਪੋਰਸ ਦੇ ਇਦਾਂ ਦਾ ਚੰਗੇ ਚੰਗੇ ਸੀਮਨ ਆ। ਥੋੜਾ ਤੋਰ ਕੇ ਦਿਖਾ ਯਾਰ, ਥੋੜੀ ਦਿੱਖ ਦਿਖਾ ਦੇ ਇਹਦੀ ਯਾਰ। ਐਂ ਭਰਨ ਲੈ ਕੇ ਜਾਈਂ। ਇਹ ਬਾਰਡਰ ਦੇ ਲੋਕਾਂ ਨੇ ਅੱਜ ਵੀ ਜੋ ਕਿ ਪੁਰਾਣਾ ਕਿੱਤਾ ਵਗੈਰਾ ਸਾਂਭ ਰੱਖਿਆ ਹੈ। ਤੁਹਾਨੂੰ ਹੁਣ ਰੇਹੜੀ ਜੋ ਕਿ ਬੜੇ ਘੱਟ ਲੋਕਾਂ ਦੇ ਘਰਾਂ 'ਚ ਦਿਖਾਈ ਦੇਊਗੀ। ਫਿਰ ਜੋ ਕਿ ਦੇਸੀ ਬਲਦ ਜੋ ਕਿ ਇਹਨਾਂ ਪਾਲ ਰੱਖਿਆ ਹੈ। ਇਹ ਬਾਰਡਰ ਪੱਟੀ ਦੇ ਉੱਤੇ ਵਸਿਆ ਹੋਇਆ ਪਿੰਡ, ਪਿੰਡ ਲਾੜੀਆਂ, ਜੋ ਕਿ ਡਿਸਟ੍ਰਿਕਟ ਫਿਰੋਜ਼ਪੁਰ। ਸਾਰੇ ਵੀਰ ਕਮੈਂਟ ਕਰਕੇ ਜ਼ਰੂਰ ਦੱਸਿਓ ਪੋਰਸ ਦਾ ਰਿਜਲਟ ਕਿਵੇਂ ਆ, ਬੱਚੇ ਕਿਵੇਂ ਆਉਂਦੇ ਆ। ਅੱਗੇ ਵੀ ਆਪਾਂ ਕਾਫੀ ਵੀਡੀਓ ਪਾਈਆਂ ਪੋਰਸ ਦੀਆਂ, ਜੋ ਕਿ ਪੋਰਸ ਦੇ ਰਿਜਲਟ ਬਹੁਤ ਚੰਗੇ ਆ ਰਹੇ ਆ, ਬੱਚੇ ਵਗੈਰਾ ਬਹੁਤ ਚੰਗੇ ਆ ਰਹੇ ਆ। ਇਹ ਅਰਮਾਨਾ ਡੇਅਰੀ ਫਾਰਮ ਦਾ ਜੋ ਕਿ ਬੁੱਲ ਆ, ਜਿਹਦੀ ਮਾਂ ਦਾ ਰਿਕਾਰਡ 19 ਲੀਟਰ 300 ਗ੍ਰਾਮ ਦੇ ਕਰੀਬ ਜੋ ਕਿ ਦੁੱਧ ਦਾ ਰਿਕਾਰਡ ਆ। ਤੁਸੀਂ ਕੋਈ ਕਹਿਣਾ ਚਾਹੁੰਦੇ ਜੀ? ਠੀਕ ਆ, ਚਲ ਠੀਕ ਆ, ਬੰਨ੍ਹਿਓ ਤੁਸੀਂ, ਹੈਂ। ਬਾਈ ਨੇ ਕਾਫੀ ਸ਼ੌਂਕ ਨਾਲ ਪਾ ਰੱਖਿਆ। ਦੇਸੀ ਬਲਦ ਪੂਰੇ ਸ਼ੌਂਕ ਨਾਲ ਪਾ ਰਿਹਾ, ਆਪਣੇ ਦਿਖਦਾ ਨਹੀਂ ਗਾ ਹੁਣ, ਹਨਾ? ਖਤਮ ਹੋ ਗਿਆ ਦੇਸੀ। ਤੂੰ ਪਾਲੀ ਬੈਠਾ ਯਾਰ, ਹਨਾ? ਗੁੰਮਟ ਵਾਲਾ ਜੋ ਕਿ ਦੇਸੀ, ਜੋ ਕਿ ਆਪਣੇ ਪੁਰਾਣੇ ਬਜ਼ੁਰਗ ਇਹ ਵੀ ਦੱਸਦੇ ਆ, ਸਾਡੇ ਪੁਰਾਣੇ ਬਜ਼ੁਰਗ ਜੋ ਕਿ ਇਹਦੇ ਤੇ ਆਪਣੇ ਖੇਤੀਬਾੜੀ ਹਲ ਵਗੈਰਾ ਵਾਹੁੰਦੇ ਸੀਗੇ, ਹਨਾ? ਹੁਣ ਤਾਂ ਚਲੋ ਟਰੈਕਟਰ ਆ ਗਿਆ, ਹਨਾ?
ਹਾਂ।
ਚਲ ਠੀਕ ਹੈ ਵੀਰ, ਹੈਂ, ਬੜੀ ਮਿਹਰਬਾਨੀ ਤੇਰੀ।